ਅੱਜ ਜਨਮ ਦਿਹਾੜਾ ਮਨਾਇਆ ਜਾ ਰਿਹਾ, ਬਾਰੇ ਦੱਸ ਦਿਓ।
ਡਿਸਟ੍ਰਿਕਟ ਕਾਂਗਰਸ ਕਮੇਟੀ ਜਲੰਧਰ ਦੇ ਵੱਲੋਂ ਸਾਰੇ ਅਧਿਕਾਰੀ ਔਰ ਸਾਰੇ ਵਰਕਰ ਸਾਹਿਬਾਨ ਜਿਹੜੇ ਨੇ, ਅੱਜ ਸ਼ਹੀਦ ਆਜ਼ਮ ਭਗਤ ਸਿੰਘ ਜੀ ਦੇ ਜਨਮ ਦਿਹਾੜੇ ਦੇ ਉੱਪਰ ਉਹਨਾਂ ਨੂੰ ਵਧਾਈ, ਉਹਨਾਂ ਦੇ ਇਸ ਦੁਨੀਆ ਤੇ ਆਮਦ ਦੇ ਉੱਪਰ ਇੱਕ ਬਹੁਤ ਵੱਡੀ ਖੁਸ਼ੀ ਦਾ ਜਿਹੜਾ ਅੱਜ ਸਮਾਂ, ਉਹਦੇ ਉੱਤੇ ਇਕੱਠੇ ਹੋਏ ਆ। ਸ਼ਹੀਦ ਆਜ਼ਮ ਭਗਤ ਸਿੰਘ ਜੀ ਇੱਕ ਵਿਅਕਤੀ ਦਾ ਨਾਂ ਨਹੀਂ ਹੈ, ਇਹ ਇੱਕ ਸੋਚ ਦਾ ਨਾਂ ਸੀ। ਜਿਸ ਦਿਨ ਇਹਨਾਂ ਦਾ ਜਨਮ ਹੋਇਆ, ਉਹ ਇੱਕ ਭਾਰਤ ਦੀ ਧਰਤੀ ਦੇ ਉੱਤੇ ਇੱਕ ਨਵੀਂ ਸੋਚ ਦਾ ਜਨਮ ਹੋਇਆ ਸੀ, ਜਿਹੜੀ ਕ੍ਰਾਂਤੀਕਾਰੀ ਸੋਚ ਸੀਗੀ। ਉਦੋਂ ਦੇ ਆਕਰਾਂਤਾ ਜਿਹੜੇ ਸੀ ਸਾਡੇ ਦੇਸ਼ ਦੇ ਉੱਤੇ, ਜਿਨ੍ਹਾਂ ਨੇ ਦੇਸ਼ ਗੁਲਾਮੀ ਦੀਆਂ ਜੰਜੀਰਾਂ ਦੇ ਵਿੱਚ ਬੰਨ੍ਹਿਆ ਹੋਇਆ ਸੀ, ਉਹਦੇ ਤੋਂ ਮੁਕਤੀ ਦਿਲਾਉਣ ਵਾਸਤੇ, ਉਹਦੇ ਤੋਂ ਆਜ਼ਾਦ ਕਰਾਉਣ ਵਾਸਤੇ ਸ਼ਹੀਦ ਆਜ਼ਮ ਭਗਤ ਸਿੰਘ ਨੇ ਆਪਣੇ ਪ੍ਰਾਣਾਂ ਦੀ ਆਹੂਤੀ ਦਿੱਤੀ। ਸੋ ਅੱਜ ਦਾ ਦਿਨ ਜਿਹੜਾ ਜਨਮ ਦਿਹਾੜਾ ਉਹਨਾਂ ਦਾ, ਜਿੱਥੇ ਸਾਨੂੰ ਇੱਕ ਸਿਧਾਂਤਿਕ ਜ਼ਿੰਦਗੀ ਜਿਉਣ ਦੀ ਸਿੱਖਿਆ ਦਿੰਦਾ ਹੈ, ਉੱਥੇ ਦੇਸ਼ ਦੇ ਪ੍ਰਤੀ ਲਗਨ, ਸਮਰਪਣ, ਇਮਾਨਦਾਰੀ ਤੇ ਰਾਸ਼ਟਰਵਾਦ, ਦੇਸ਼ ਦੇ ਪ੍ਰਤੀ ਪਿਆਰ, ਉਹਦਾ ਵੀ ਇੱਕ ਸੰਕਲਪ ਲੈਣ ਦਾ ਅੱਜ ਇੱਕ ਅਵਸਰ ਹੈ ਉਹਨਾਂ ਦੇ ਜਨਮ ਦਿਹਾੜੇ ਤੇ। ਔਰ ਮੈਂ ਸਾਰੇ ਨਗਰ ਨਿਵਾਸੀ ਭੈਣਾਂ ਭਰਾਵਾਂ ਨੂੰ ਔਰ ਖਾਸ ਕਰਕੇ ਨੌਜਵਾਨ ਸਾਥੀਆਂ ਨੂੰ ਅਪੀਲ ਕਰਦਾ, ਨਿਵੇਦਨ ਬੇਨਤੀ ਕਰਦਾ ਕਿ ਅਸੀਂ ਭਗਤ ਸਿੰਘ ਜੀ ਦੇ ਪਾਏ ਪੂਰਨਿਆਂ ਦੇ ਉੱਤੇ, ਉਹਨਾਂ ਦੇ ਸਿਧਾਂਤਾਂ ਤੇ ਜਿਹੜੀ ਉਹਨਾਂ ਦੀ ਜ਼ਿੰਦਗੀ ਸੀ, ਇੰਨੀ ਛੋਟੀ ਜਿਹੀ ਲਘੂ ਜ਼ਿੰਦਗੀ ਦੇ ਵਿੱਚ ਇੰਨਾ ਵੱਡਾ ਕੱਦ ਕਾਠ ਬਣਾ ਜਾਣਾ, ਇੰਨਾ ਵੱਡਾ ਨਾਮ ਸਦਾ ਵਾਸਤੇ ਅਮਰਤਵ ਨੂੰ ਪ੍ਰਾਪਤ ਕਰ ਜਾਣਾ, ਉਹਦੇ ਤੋਂ ਕੁਝ ਸਿੱਖਿਆ ਲੈ ਕੇ ਆਪਣੇ ਜੀਵਨ ਨੂੰ ਉਚੇਰੀਆਂ ਪੈੜਾਂ ਦੇ ਵੱਲ ਲੈ ਕੇ ਜਾਣਾ ਚਾਹੀਦਾ। ਬਹੁਤ ਬਹੁਤ ਧੰਨਵਾਦ।
ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਜੀ ਦਾ ਜਨਮ ਦਿਨ ਅਸੀਂ ਡਿਸਟ੍ਰਿਕਟ ਕਾਂਗਰਸ ਕਮੇਟੀ ਵੱਲੋਂ ਉਹਨਾਂ ਦੇ ਸਟੈਚੂ ਤੇ ਨਮਨ ਕਰਨ ਵਾਸਤੇ ਆਏ ਹਾਂ। ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਜੀ ਨੇ ਆਪਣੀ ਕੁਰਬਾਨੀ ਇਸ ਦੇਸ਼ ਦੀ ਆਜ਼ਾਦੀ ਵਾਸਤੇ ਦਿੱਤੀ ਔਰ ਉਸ ਵੇਲੇ ਉਹਨਾਂ ਦੀ ਉਮਰ ਲਗਭਗ 24 ਸਾਲ ਸੀ। ਸਾਨੂੰ ਸਾਰਿਆਂ ਨੂੰ, ਜਿਨ੍ਹਾਂ ਨੇ ਸਾਡੇ ਦੇਸ਼ ਦੇ ਲਈ ਆਪਣੀਆਂ ਕੁਰਬਾਨੀਆਂ ਦਿੱਤੀਆਂ, ਉਹਨਾਂ ਦੇ ਜਨਮ ਦਿਹਾੜੇ ਔਰ ਸ਼ਰਧਾਂਜਲੀ ਵਾਲੇ ਦਿਨ ਜ਼ਰੂਰ ਮਨਾਉਣੇ ਚਾਹੀਦੇ, ਤਾਂ ਕਿ ਆਉਣ ਵਾਲੇ ਬੱਚਿਆਂ ਨੂੰ, ਆਉਣ ਵਾਲੇ ਨੌਜਵਾਨਾਂ ਨੂੰ ਇਹ ਪਤਾ ਲੱਗੇ ਕਿ ਕਿਸ ਤਰ੍ਹਾਂ ਭਾਰਤ ਨੂੰ ਆਜ਼ਾਦ ਕਰਾਇਆ ਸੀ ਔਰ ਕਿਸ ਕਿਸ ਨੇ ਉਸ ਆਜ਼ਾਦੀ ਦੇ ਵਿੱਚ ਆਪਣੀ ਕੁਰਬਾਨੀ ਦੇ ਕੇ ਯੋਗਦਾਨ ਪਾਇਆ ਸੀ।
ਬੇਰੀ ਸਾਹਿਬ, ਰਾਜਨੀਤੀ ਕਰਨੀ ਨਹੀਂ ਚਾਹੀਦੀ ਅੱਜ ਦੇ ਦਿਹਾੜੇ ਤੇ। ਕਿਤੇ ਨਾ ਕਿਤੇ ਕਾਰਪੋਰੇਸ਼ਨ ਲਾਪਰਵਾਹੀ ਦਿਖਦੀ ਪਈ ਹੈ, ਜੋ ਹਾਲਾਤ ਹੈ ਇਸ ਟਾਈਮ।
ਬਿਲਕੁਲ ਬਿਲਕੁਲ, ਕਾਰਪੋਰੇਸ਼ਨ ਨੇ ਕੋਈ ਸਫਾਈ ਦੀ ਵਿਵਸਥਾ ਨਹੀਂ ਕੀਤੀ। ਔਰ ਈਵਨ ਕਿ ਮੈਂ ਤੁਹਾਨੂੰ ਇਹ ਵੀ ਕਹੂੰਗਾ ਕਿ ਕੋਈ ਵੀ ਲਾਈਟ, ਅਸੀਂ ਰਾਤੀ ਆਏ ਸੀ, ਕੋਈ ਵੀ ਲਾਈਟ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਜੀ ਦਾ ਜਿੱਥੇ ਬੁੱਤ ਲੱਗਾ ਹੈ, ਕੋਈ ਵੀ ਲਾਈਟ ਨਹੀਂ ਉੱਥੇ ਜਗਦੀ। ਮੇਰੀ ਅੱਗੇ ਵੀ ਤੁਹਾਡੇ ਰਾਹੀਂ ਮੇਅਰ ਸਾਹਿਬ ਨੂੰ, ਕਮਿਸ਼ਨਰ ਸਾਹਿਬ ਨੂੰ ਇਹ ਰਿਕੁਐਸਟ ਸੀ ਕਿ ਜਿੱਥੇ ਜਿੱਥੇ ਵੀ ਸ਼ਹੀਦੇ ਆਜ਼ਮਾਂ ਦੇ ਸਟੈਚੂ ਲੱਗੇ ਆ, ਬੁੱਤ ਲੱਗੇ ਆ, ਕਮ ਸੇ ਕਮ ਉਹਨਾਂ ਦੀ ਸਫਾਈ ਕਰ ਦਈਏ, ਉੱਥੇ ਤੇ ਲਾਈਟਾਂ ਲਾ ਦਈਏ ਤਾਂ ਕਿ ਆਉਣ ਵਾਲੀ ਜਨਰੇਸ਼ਨ ਯਾਦ ਰੱਖੇ। ਤੇ ਜੇ ਅਸੀਂ ਉਹਨਾਂ ਦੇ ਜਿੱਥੇ ਜਿੱਥੇ ਸਟੈਚੂ ਲੱਗੇ ਸਫਾਈ ਨਹੀਂ ਕਰਵਾ ਸਕਦੇ, ਤੇ ਫਿਰ ਸਾਨੂੰ ਮੇਅਰ ਬਣਨ ਦਾ ਜਾਂ ਇਸ ਦੇਸ਼ ਨੂੰ ਚਲਾਉਣ ਦਾ ਕੋਈ ਹੱਕ ਨਹੀਂ।
ਬੇਰੀ ਸਾਹਿਬ, ਉਦਘਾਟਨ ਤੇ ਬਹੁਤ ਕੀਤੇ ਜਾ ਰਹੇ ਉਹਨਾਂ ਵੱਲੋਂ।
ਬੇਅੰਤ ਸਿੰਘ ਜੀ ਦਾ ਵੀ ਬੁੱਤ ਲੱਗਾ।
ਹਾਂਜੀ।
ਗਾਂਧੀ ਮਹਾਰਾਜ ਦਾ ਵੀ ਬੁੱਤ ਲੱਗਾ, ਕੀ ਹਾਲਾਤ ਹੈ?
ਮੈਂ ਕਿਹਾ ਤੁਸੀਂ ਮੇਰੇ ਨਾਲ ਚੱਲੋ, ਬਹੁਤ ਮਾੜੇ ਹਾਲਾਤ ਨੇ। ਮਹਾਤਮਾ ਗਾਂਧੀ ਜੀ ਦਾ ਕੰਪਨੀ ਬਾਗ ਦੇ ਅੰਦਰ ਸਟੈਚੂ ਲੱਗਾ ਹੋਇਆ, ਉੱਥੇ ਬੜੇ ਹਾਲਾਤ ਨੇ। ਸ਼ਹੀਦ ਆਜ਼ਮ ਸਰਦਾਰ ਬੇਅੰਤ ਸਿੰਘ ਜੀ ਦਾ ਬੁੱਤ ਲੱਗਾ, ਜਿੱਥੇ ਜਿੱਥੇ ਵੀ ਬੁੱਤ ਲੱਗੇ ਉੱਥੇ ਬਹੁਤ ਮਾੜਾ ਹਾਲ।
ਲੇਕਿਨ ਬੇਰੀ ਸਾਹਿਬ, ਉਹਨਾਂ ਵੱਲੋਂ ਉਦਘਾਟਨ ਤੇ ਬਹੁਤ ਜ਼ਿਆਦਾ ਕੀਤੇ ਜਾ ਰਹੇ ਆ।
ਦੇਖੋ, ਉਦਘਾਟਨ ਕਰਨਾ ਤੇ ਅੱਗੋਂ ਉਹਨੂੰ ਮੇਨਟੇਨ ਕਰਨਾ ਇਹ ਬੜੀ ਵੱਡੀ ਗੱਲ ਹੈ। ਉਦਘਾਟਨ ਕਰਕੇ ਛੱਡ ਦੇਣਾ ਇਹ ਬੜੀ ਮਾੜੀ ਗੱਲ ਹੈ। ਮੈਂ ਤੇ ਅੱਜ ਦੇ ਦਿਨ ਤੇ ਕੱਲ੍ਹ ਵੀ ਅਸੀਂ ਰਿਕੁਐਸਟ ਕੀਤੀ ਸੀਗੀ ਸਾਡੇ ਐਸਸੀ ਸਾਹਿਬ ਨੂੰ, ਕਮਿਸ਼ਨਰ ਸਾਹਿਬ ਨੂੰ ਕਿ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਦੇ ਸਟੈਚੂ ਦੇ ਆਸੇ-ਪਾਸੇ ਸਫਾਈ ਕਰ ਦਈਏ, ਲੇਕਿਨ ਕੁਛ ਸੰਸਥਾਵਾਂ ਸਵੇਰੇ ਆ ਕੇ ਸਫਾਈ ਕਰਕੇ ਗਈ। ਠੀਕ, ਧੰਨਵਾਦ।